ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਦੀ ਆ ਤੇ ਮਲੋਟ ਰੋਡ ਦੇ ਉੱਤੇ ਢਾਲੀਵਾਲ ਹਸਪਤਾਲ ਆ ਜਿਹੜਾ ਹੱਡੀਆਂ ਵਾਲਾ, ਉਸ ਗਲੀ ਦੀ ਇਹ ਵੀਡੀਓ ਆ ਦੋਸਤੋ। ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਤੀਜਾ ਸੂਆ ਗੱਭਣ ਮੱਝ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਆਪ ਹੀ ਦੇਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਆਓ ਦਿੰਨੇ ਆ ਦੋਸਤੋ ਤੁਹਾਨੂੰ ਇਹਦੀ ਜਾਣਕਾਰੀ। ਤੀਜਾ ਸੂਆ ਕਰਮਾਂ ਵਾਲੀ ਨੇ ਸੂਣਾ, ਬਹੁਤ ਚੰਗੇ ਥਣ ਹਵਾਨੇ ਦੇ ਵਿੱਚ ਆ ਤੇ ਚੰਗੇ ਸੀਮਨ ਤੋਂ ਗੱਭਣ ਆ ਦੋਸਤੋ। ਥਣ ਹਵਾਨਾ ਤੁਹਾਨੂੰ ਪਹਿਲਾਂ ਦਿਖਾ ਦਈਏ, ਬਹੁਤ ਹੀ ਜ਼ਿਆਦਾ ਚੰਗਾ ਥਣ ਲੱਗਾ, ਦੇਖ ਸਕਦੇ ਹੋ। ਵਿਰਲਾ ਵੀ ਬਹੁਤ ਆ ਤੇ ਸਾਈਜ਼ ਵੀ ਬਹੁਤ ਚੰਗਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਪਹਿਲਾਂ ਹਵਾਨੇ ਦੀ ਜੱਜਮੈਂਟ ਕਰਾਉਣੇ ਆ, ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਦੇਖ ਸਕਦੇ ਹੋ, ਬਹੁਤ ਸਾਫ ਸੁਥਰਾ ਤੇ ਵੱਡਾ ਹਵਾਨਾ ਹੈ, ਦੇਖ ਸਕਦੇ ਹੋ ਤੁਸੀਂ। ਸੇਮ ਸਾਈਜ਼ ਆ ਦੋਸਤੋ ਦੋਨਾਂ ਪਾਸਿਆਂ ਤੋਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਥਣ ਹਵਾਨਾ ਤੇ ਮੂੰਹ ਮੱਥਾ ਗੋਲ ਸਿੰਗ ਦੀ ਆ ਦੋਸਤੋ, ਮੋਹਰਾ ਕੈਟਾਗਰੀ ਚ ਕੈਟਾਗਰੀ ਚ ਪੈਂਦੀ ਆ ਤੇ ਇੰਦਰ ਬੁੱਲ ਤੋਂ ਇਹ ਗੱਭਣ ਆ ਦੋਸਤੋ। ਸੀਮਨ ਬਾਈ ਨੇ ਸਾਂਭ ਕੇ ਰੱਖਿਆ, ਇੰਦਰ ਬੁੱਲ ਦੇ ਸੀਮਨ ਤੋਂ ਗੱਭਣ ਆ, ਖਲੀ ਦਾ ਬੱਚਾ ਸੀ ਜਿਹੜਾ। ਦੇਖ ਸਕਦੇ ਹੋ ਪਿੱਠ ਪੁੜਾ ਚੰਗਾ ਤੇ ਵੱਧ ਤੋਂ ਵੱਧ ਇਹ ਦੋ ਚਾਰ ਦਿਨ ਲੈਂਦੀ ਆ ਦੋਸਤੋ, ਤਕਰੀਬਨ ਤਿਆਰ ਆ। ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਇਹਦੀ ਆ ਜਾਊਗੀ। ਬਹੁਤ ਵੱਡਾ ਤੇ ਸਾਫ ਸੁਥਰਾ ਹਵਾਨਾ ਹੈ ਜੀ, ਦੇਖ ਸਕਦੇ ਹੋ ਤੁਸੀਂ। ਮੋੜ ਲਓ ਜੀ। ਇੰਦਰ ਬੁੱਲ ਦਾ ਸੀਮਨ ਇਹਦੇ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਪੂਰੇ ਸਾਫ ਸੁਥਰੇ ਤੇ ਵੱਡੇ ਹਵਾਨੇ ਦੇ ਵਿੱਚ ਆ। ਬੰਨ੍ਹ ਦਿਓ ਬਾਈ। ਇਹ ਮੁੱਲ ਦੋਸਤੋ ਇਹਦਾ ਫੋਨ ਤੇ ਹੋ ਜਾਣਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਮੱਝ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਆਪਾਂ ਬੋਲ ਦਿੰਨੇ ਆ, ਨੜਿੰਨਵੇਂ ਇੱਕ ਸੌ ਅਠਤਾਲੀ ਤਰਤਾਲੀ ਦੋ ਸੌ ਗਿਆਰਾਂ। ਦੁਬਾਰਾ ਫੇਰ ਦੱਸ ਦਿੰਨੇ ਆ, ਨੜਿੰਨਵੇਂ ਇੱਕ ਸੌ ਅਠਤਾਲੀ ਤਰਤਾਲੀ ਦੋ ਸੌ ਗਿਆਰਾਂ। ਇਹ ਲੋਕੇਸ਼ਨ ਦੀ ਗੱਲ ਕਰੀਏ ਤਾਂ ਦੋਸਤੋ, ਢਾਲੀਵਾਲ ਜਿਹੜਾ ਹੱਡੀਆਂ ਦਾ ਹਸਪਤਾਲ ਆ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਸ਼ਹਿਰ ਦੇ ਵਿੱਚ ਮਲੋਟ ਰੋਡ ਤੇ, ਉਸ ਦੇ ਨਾਲ ਦੀ ਜਿਹੜੀ ਗਲੀ ਮੁੜਦੀ ਆ ਤੇ ਅੱਗੇ ਜਾ ਕੇ ਜਿੱਥੋਂ ਗਲੀ ਭੀੜੀ ਜਿਹੀ ਹੁੰਦੀ ਆ, ਉਦੋਂ ਥੋੜ੍ਹਾ ਜਿਹਾ ਅੱਗੇ ਟੱਪ ਕੇ ਘਰ ਆ ਬਾਈ ਦਾ। ਤੇ ਨੰਬਰ ਆਪਾਂ ਸਕਰੀਨ ਤੇ ਲਾਤਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਆ ਕੇ ਦੇਖੋਗੇ ਤਾਂ ਤੁਹਾਡੇ ਮੱਝ ਪਸੰਦ ਆਊਗੀ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।